ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਆਪਾਂ ਦੇਖ ਰਹੇ ਹਾਂ ਜੀ ਲਾਡਲੀਆਂ। ਲਾਡਲੀਆਂ ਦੇ ਬਾਰੇ ਵਿੱਚ ਆਪਾਂ ਦੇਖਿਆ ਸੀਗਾ ਕਿ ਰੋਜੀ ਦੀਦੀ ਆਪਣੀ ਬੱਚੀ ਨੂੰ ਸਮਝਾ ਰਹੀ ਸੀਗੀ ਕਿ ਪੁੱਤ, ਹੁਣ ਤੂੰ ਆਪਣੇ ਨਾਨਕਿਆਂ ਦੇ ਜਾਣਾ ਆ ਤੇ ਉੱਥੇ ਜਾ ਕੇ ਤੇ ਆਪਣੀ ਨਾਨੀ ਨੂੰ ਬਿਲਕੁਲ ਵੀ ਤੰਗ ਨਾ ਕਰੀਂ, ਕਿਉਂਕਿ ਤੇਰੀ ਨਾਨੀ ਕੋਲੋਂ ਕੰਮ ਨਹੀਂ ਹੁੰਦਾ ਤੇ ਤੂੰ ਨਾਨੀ ਕੋਲੋਂ ਰੋਟੀ ਆਪ ਲੈ ਕੇ ਖਾ ਲਿਆ ਕਰੀਂ ਤੇ ਬਾਹਰ ਵਿਹੜੇ ਵਿੱਚ ਨਾ ਖੇਲਿਆ ਕਰੀਂ, ਕਿਉਂਕਿ ਉੱਥੇ ਵਿਹੜਾ ਨਹੀਂ ਹੈਗਾ। ਉਹ ਬੱਚੀ ਕਹਿੰਦੀ, ਕੋਈ ਗੱਲ ਨਹੀਂ ਮੰਮੀ, ਮੈਂ ਨਾਨੀ ਨੂੰ ਤੰਗ ਨਹੀਂ ਕਰਦੀ। ਫਿਰ ਇਹ ਬੱਚੀ ਆਪਣੀ ਭੈਣ ਯਾਨੀ ਕਿ ਮਿੰਦੋ ਨੂੰ ਮਿਲਣ ਲਈ ਆ ਜਾਂਦੀ ਆ ਤੇ ਆ ਕੇ ਤੇ ਕਹਿੰਦੀ ਆ ਤੇ ਉੱਧਰ ਮਿੰਦੀ ਵੀਰ ਜੀ ਨੇ ਕਿਹਾ ਕਿ ਪੁੱਤ ਤੂੰ ਨਾ ਜਾ। ਤੇ ਬੱਚੀ ਕਹਿੰਦੀ ਕਿ ਚਾਚਾ ਜੀ, ਜੇ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੁੰਦੇ, ਰੱਖਣਾ ਚਾਹੁੰਦੇ, ਤੁਸੀਂ ਮੇਰੇ ਡੈਡੀ ਦੇ ਮੂਹਰੇ ਬੋਲ ਸਕਦੇ ਸੀਗੇ, ਤੁਸੀਂ ਮੌਕੇ ਤੇ ਬੋਲਦੇ ਨਹੀਂ ਹੈਗੇ। ਫਿਰ ਇਹ ਕਹਿੰਦੀ ਕਿ ਮੈਂ ਤਾਂ ਆਪਣੀ ਭੈਣ ਨੂੰ ਸਮਝਾਉਣ ਆਈ ਹਾਂ, ਮਿਲਣ ਆਈ ਹਾਂ ਉਹਨੂੰ। ਤੇ ਫਿਰ ਇਹ ਉਹਨੂੰ ਮਿੰਦੋ ਨੂੰ ਸਮਝਾਉਂਦੀ ਆ ਕਿ ਭੈਣੇ, ਡਿੱਗ ਨਾ ਜਾਈਂ ਬਿਸਤਰੇ ਤੋਂ ਤੇ ਦੂਜਾ ਕਿ ਤੰਗ ਨਾ ਕਰੀਂ ਤੇ ਧਿਆਨ ਨਾਲ ਰਹੀਂ ਮੇਰੇ ਪਿੱਛੋਂ। ਤੇ ਉੱਧਰ ਇਹ ਬੈਠੇ ਗੱਲਾਂ ਕਰ ਰਹੇ ਹੁੰਦੇ ਆ ਆਪਸ ਦੇ ਵਿੱਚ ਤੇ ਫੇਰ ਵੀ ਇਹਨੇ ਬੱਚੀ ਨੇ ਹੁਣ ਚੱਲ ਜਾਣਾ ਆ। ਤੇ ਉੱਧਰੋਂ ਚਲੋ ਬੱਚੀ ਦੇ ਸਵੇਰ ਹੋ ਜਾਂਦੀ, ਉਹਦੇ ਜਾਣੇ ਦਾ ਟਾਈਮ ਆ ਜਾਂਦਾ। ਤੇ ਮਿੰਦੀ ਵੀਰ ਜੀ ਨੇ ਕਿਹਾ ਤਾਂ ਬੱਚੀ ਕਹਿੰਦੀ ਵੀ ਕਿਉਂਕਿ ਇਹ ਉਹਨੂੰ ਬਹੁਤ ਪਿਆਰ ਕਰਦੇ ਆ ਤੇ ਮਿੰਦੀ ਵੀਰ ਜੀ ਨੂੰ ਬਹੁਤ ਦੁੱਖ ਲੱਗਾ ਇਹ ਜਾਣੇ ਦਾ। ਉਹ ਤੋਂ ਬਾਅਦ ਉਹ ਬੱਚੀ ਆਪਣੀ ਦਾਦੀ ਨੂੰ ਮਿਲਣ ਆਈ ਤੇ ਦਾਦੀ ਨੇ ਤਾਂ ਹੱਥ ਹੀ ਜੋੜ ਦਿੱਤੇ ਮੂਹਰੇ ਕਿ ਜਾ ਜਾ, ਕਹਿੰਦੀ ਮੈਨੂੰ ਤੇਰੀ ਲੋੜ ਨਹੀਂ ਹੈਗੀ, ਤੇਰੇ ਜਾਣ ਤੋਂ ਬਾਅਦ ਹੀ ਇੱਥੇ ਸ਼ਾਂਤੀ ਆਣੀ ਆ, ਕਿ ਸਾਧ ਨੇ ਕਿਹਾ ਆ ਕਿ ਕਿਉਂਕਿ ਸਾਧ ਨੇ ਹੀ ਬੱਚੀ ਨੂੰ ਕਢਵਾਇਆ ਆ। ਤੇ ਬੱਚੀ ਕਹਿੰਦੀ ਕਿ ਕੋਈ ਗੱਲ ਨਹੀਂ ਦਾਦੀ, ਤੂੰ ਮੇਰੇ ਨਾਲ ਇੱਦਾਂ ਕਰ। ਦਾਦੀ ਕਹਿੰਦੀ ਜਾਣ ਤੋਂ ਬਾਅਦ ਛਿੱਟੇ ਦੇ ਦੀਓ। ਬੱਚੀ ਨੇ ਕਿਹਾ ਕਿ ਦਾਦੀ, ਛਿੱਟਿਆਂ ਦੀ ਲੋੜ ਹੀ ਨਹੀਂ, ਉੱਦਾਂ ਹੀ ਮੀਂਹ ਆ ਜਾਣਾ। ਤੇ ਉਹ ਤੋਂ ਬਾਅਦ ਬੱਚੀ ਆਪਣੇ ਭਰਾਵਾਂ ਨੂੰ ਮਿਲੀ ਤੇ ਕਿਉਂਕਿ ਭਰਾਵਾਂ ਨਾਲ ਇਹਦੀ ਬਹੁਤ ਅਟੈਚਮੈਂਟ ਆ ਤੇ ਭਰਾਵਾਂ ਨੂੰ ਮਿਲ ਕੇ ਤੇ ਉਹ ਤੋਂ ਬਾਅਦ ਇਹ ਚਲੀ ਗਈ। ਹਜੇ ਇਹ ਵਿਹੜੇ 'ਚ ਬੈਠੇ ਗੱਲਾਂ ਹੀ ਕਰ ਰਹੇ ਸੀ, ਤਦ ਨੂੰ ਮੀਂਹ ਆ ਗਿਆ। ਜਿੱਦਾਂ ਕਿ ਬੱਚੀ ਨੇ ਕਿਹਾ ਸੀਗਾ ਕਿ ਮੇਰੇ ਜਾਣ ਤੋਂ ਬਾਅਦ ਮੀਂਹ ਪਊਗਾ। ਦਾਦੀ ਨੇ ਕਿਹਾ ਸੀ ਛਿੱਟੇ ਦੇਣੇ ਆ, ਬੱਚੀ ਨੇ ਕਿਹਾ ਸੀ ਛਿੱਟੇ ਦੇਣ ਦੀ ਲੋੜ ਨਹੀਂ ਹੈਗੀ। ਫਿਰ ਇਹ ਸਾਰੇ ਜਾਣੇ ਅੰਦਰ ਨੂੰ ਹੋ ਗਏ। ਬਾਰਿਸ਼ ਇੰਨੀ ਹੋਈ, ਮੀਂਹ ਇੰਨਾ ਆਇਆ ਕਿ ਇਹਨਾਂ ਨੂੰ ਸਾਰਿਆਂ ਨੂੰ ਉੱਥੋਂ ਉੱਠਣਾ ਪਿਆ। ਉਹ ਬੱਚੀ ਰੱਬ ਦਾ ਰੂਪ ਆ, ਜੋ ਕਹਿੰਦੀ ਆ ਉਹ ਹੋ ਜਾਂਦਾ। ਫਿਰ ਇਹ ਬੱਚੀ ਛੋਟੀ ਮੰਨੂ ਜਿਹੜੀ ਹੈ ਰੋ ਰਹੀ ਸੀਗੀ ਤੇ ਹਰਪ੍ਰੀਤ ਨੂੰ ਜਿੱਦਾਂ ਉਹਦੇ ਭਰਾ ਭਾਬੀ ਨੇ ਸਮਝਾਇਆ ਸੀ, ਉਹਦੇ ਦਿਮਾਗ 'ਚ ਸਕੀਮ ਆਈ ਕਿ ਕਿਉਂ ਨਾ ਮੈਂ ਰੋਜੀ ਦੀਦੀ ਨੂੰ ਇਹਨੂੰ ਲੈ ਕੇ ਜਾਵਾਂ। ਉਹਨੇ ਚੱਕਿਆ ਕੁੜੀ ਨੂੰ ਤੇ ਉਹ ਜਾ ਕੇ ਤੇ ਰੋਜੀ ਦੀਦੀ ਦੇ ਕਮਰੇ ਦੇ ਮੂਹਰੇ ਉਹਨੂੰ ਦਿਖਾਲ ਦਿੱਤੀ। ਤੇ ਮਾਂ ਤਾਂ ਫਿਰ ਮਾਂ ਹੀ ਹੁੰਦੀ ਆ ਨਾ। ਤੇ ਉਹ ਜਾ ਕੇ ਮੰਜੇ 'ਤੇ ਪਾ ਤੀ, ਮੰਜੇ ਤੋਂ ਰੋਜੀ ਦੀਦੀ ਨੇ ਚੱਕਿਆ ਤੇ ਜਾ ਕੇ ਉਹਨੂੰ ਦੁੱਧ ਪਿਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮਾਂ ਦੀ ਮਮਤਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਮਾਂ ਆਪਣੇ ਬੱਚੇ ਨੂੰ ਰੋਂਦਾ ਨਹੀਂ ਦੇਖ ਸਕਦੀ। ਤੇ ਹਜੇ ਪਿਲਾ ਹੀ ਰਹੀ ਸੀ ਤੇ ਪਿੱਛੋਂ ਆ ਗਈ ਤੇ ਆ ਕੇ ਕਹਿਣ ਲੱਗੀ ਕਿ ਤੂੰ ਜਠਾਣੀਏ ਕੀਤਾ ਨਾ ਫਿਰ ਉਹੀ ਕੰਮ। ਰੋਜੀ ਨੇ thank you ਕੀਤਾ ਕਿ ਤੇਰਾ ਬਹੁਤ ਧੰਨਵਾਦ।